ਨਿਰੰਕਾਰ ਦੀ ਸ੍ਰਿਸ਼ਟੀ ਵੱਲ ਜਦੋਂ ਨਿਗਾਹ ਮਾਰ ਕੇ ਦੇਖਦੇ ਹਾਂ ਤਾਂ ਇਹ ਲੱਖ 84 ਜੂਨ ਵਿੱਚ ਵੰਡੀ ਗਈ ਹੈ। ਲੱਖ 84 ਜੂਨ ਸਵਾਈ। ਇਹਨਾਂ ਸਾਰਿਆਂ ਵਿੱਚੋਂ ਇਨਸਾਨ ਨੂੰ, ਮਨੁੱਖ ਨੂੰ ਬਹੁਤ ਵਡਿਆਇਆ ਹੈ। ਲੱਖ 84 ਜੂਨ ਸਵਾਈ ਮਾਨਸ ਕੋ ਪ੍ਰਭ ਦੀ ਵਡਿਆਈ। ਲੱਖ 84 ਜੂਨ ਵਿੱਚ ਉੱਤਮ ਜਨਮ ਸੋ ਮਾਨਸ ਦੇਹੀ, ਇਉਂ ਕਥਨ ਕੀਤਾ ਹੈ। ਸੋ ਇਸ ਮਾਨੁਖ ਦੇਹ ਦੇ ਵਿੱਚ ਇਹ ਜੀਵਾਤਮਾ ਫਿਰਦਾ ਫਿਰਦਾ ਹੋਰ ਜੂਨੀਆਂ ਦੇ ਚੱਕਰ ਕੱਟਦਾ ਕੱਟਦਾ, ਜਿਹਦੀ ਬਾਬਤ ਇਉਂ ਫਰਮਾਨ ਕੀਤਾ, ਫਿਰਤ ਫਿਰਤ ਬਹੁਤੇ ਜੁਗ ਹਾਰਿਓ। ਥੋੜਾ ਨਹੀਂ, ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ। ਜੀਵਾਤਮਾ ਨੇ ਪਹਿਲੇ ਤੇ ਵਿਚਾਰ ਕਰਨੀ ਹੈ, ਇਨਸਾਨ ਕੀ ਚੀਜ਼ ਹੈ। ਦੋ ਹਿੱਸਿਆਂ ਦਾ ਬਣਿਆ, ਰੂਹ ਹੈ ਤੇ ਜਿਸਮ ਹੈ। ਜਿਸਮ ਇਹਦਾ ਆਪਣਾ ਆਪਾ ਨਹੀਂ, ਇਹ ਜੋ ਮੈਂ ਮੈਂ ਕਹਿੰਦਾ ਜਿਸਮ ਨਹੀਂ, ਜਿਸਮ ਦੇ ਵਿੱਚ ਇਹ ਜੀਵਾਤਮਾ ਹੈ। ਇਹਨੂੰ ਰੂਹ ਕਹਿੰਦੇ ਨੇ ਉਰਦੂ ਵਿੱਚ, ਅੰਗਰੇਜ਼ੀ ਵਿੱਚ ਸੋਲ ਕਹਿੰਦੇ ਹਨ। ਇਹਦਾ ਤੇ ਜਿਸਮ ਦਾ ਸੰਬੰਧ, ਇਉਂ ਕਹਿ ਲਓ ਸਾਡਾ ਤੇ ਜਿਸਮ ਦਾ ਸੰਬੰਧ ਇਤਨਾ ਕੁ ਹੈ ਜਿਵੇਂ ਮਕਾਨ ਔਰ ਮਕੀਨ ਦਾ ਹੁੰਦਾ ਹੈ, ਯਾਨੀ ਮਾਲਕ ਮਕਾਨ ਦਾ ਔਰ ਮਕਾਨ ਦਾ ਹੋਇਆ ਕਰਦਾ ਹੈ। ਸੋ ਮਕਾਨ ਦੇ ਵਿੱਚ ਮੁਖੀ ਚੀਜ਼ ਜਿਹੜੀ ਹੈ ਮਾਲਕ ਮਕਾਨ ਹੁੰਦਾ, ਮਕਾਨ ਕੁਛ ਦੇਰ ਵਾਸਤੇ ਹੋਇਆ ਕਰਦਾ ਹੈ। ਇਸ ਵਾਸਤੇ ਇਉਂ ਜੀਵਾਤਮਾ ਜੋ ਹੈ ਜਿਸਮ ਦੇ ਵਿੱਚ ਮਕੀਨ ਦੀ ਨਹੀਂ ਹੈ। ਇਉਂ ਕਹਿ ਲਓ ਕੁਛ ਵੀ ਜਿਵੇਂ ਮੋਟਰ ਦਾ ਤੇ ਮੋਟਰ ਦੇ ਮਾਲਕ ਦਾ ਸੰਬੰਧ ਹੁੰਦਾ ਹੈ। ਜਿਸਮ ਮੋਟਰ ਦੀ ਨਹੀਂ ਹੈ, ਜੀਵਾਤਮਾ ਇਹਦਾ ਮਾਲਕ ਹੈ, ਬੁੱਧ ਇਸ ਦਾ ਡਰਾਈਵਰ ਹੈ। ਇਸੇ ਤਰ੍ਹਾਂ ਅਸੀਂ ਜਿਸਮ ਦੇ ਵਿੱਚ ਜੀਵਾਤਮਾ ਹਾਂ, ਜੋ ਪਰਮਾਤਮਾ ਦੇ ਪੁੱਤਰ ਕਹਿਲਾਉਂਦੇ ਹਾਂ, ਆਤਮ ਸ਼ਹਿਜ਼ਾਦੇ ਕਹਿਲਾਉਂਦੇ ਹਾਂ, ਪਰ ਭੁੱਲ ਕੇ ਇਸ ਨੂੰ, ਇਸ ਜੀਵਾਤਮਾ ਨੇ ਆਪਣੇ ਆਪ ਨੂੰ ਭੁਲਾ ਕੇ ਬਜਾਏ ਆਪਣੇ ਆਪ ਨੂੰ ਜੀਵਾਤਮਾ ਦੇ ਆਪਣੇ ਆਪ ਨੂੰ ਜਿਸਮ ਮੰਨਣ ਲੱਗ ਪਿਆ ਹੈ। ਅਗਿਆਨ ਦੇ ਅਧੀਨ ਜਿਵੇਂ ਕੋਈ ਆਦਮੀ ਨਸ਼ੇ ਦੇ ਅਧੀਨ ਹੋ ਕੇ ਆਪਣੇ ਆਪ ਨੂੰ ਭੁੱਲ ਜਾਂਦਾ, ਦੇਹ ਦੀ ਸੋਝੀ ਭੁੱਲ ਜਾਂਦਾ, ਦੇਖਦੇ ਬਹੁਤਾ ਨਸ਼ਾ ਪੀ ਲਏ ਕੋਈ ਕੀ ਹਾਲਤ ਹੁੰਦੀ ਹੈ ਉਸਦੀ। ਇਸੇ ਤਰ੍ਹਾਂ ਹੀ ਇਸ ਨੂੰ ਅਗਿਆਨ ਦਾ ਨਸ਼ਾ ਚੜ੍ਹਿਆ ਹੈ, ਜਿਸ ਨਸ਼ੇ ਦੇ ਅਧੀਨ ਹੋ ਕੇ ਆਪਣਾ ਆਪ ਭੁੱਲ ਗਿਆ, ਬਜਾਏ ਆਪਣੇ ਆਪੇ ਜੋ ਅਸਲੀ ਇਹਦਾ ਆਪਣਾ ਆਪਾ ਹੈ ਉਸ ਦੇ ਆਪਣੇ ਆਪ ਨੂੰ ਜਿਸਮ ਆਪਣਾ ਆਪ ਮੰਨਣ ਲੱਗ ਪਿਆ। ਜਾਂ ਜਿਵੇਂ ਕਿਸੇ ਨਸ਼ੇ ਦੇ ਅਧੀਨ ਹੋ ਕੇ ਮਕਾਨ ਦਾ ਮਾਲਕ ਆਪਣੇ ਆਪ ਨੂੰ ਬਜਾਏ ਮਕਾਨ ਦੇ ਮਾਲਕ ਦੇ ਮਕਾਨ ਮੰਨਣ ਲੱਗ ਪਵੇ। ਯੂੰ ਕਹ ਲਓ ਇਹ ਘੋੜੇ ਦਾ ਸਵਾਰ ਆਪਣੇ ਆਪ ਨੂੰ ਬਜਾਏ ਸਵਾਰ ਦੇ ਘੋੜਾ ਮੰਨਣ ਲੱਗ ਪਵੇ, ਕਿਸੇ ਨਸ਼ੇ ਜਾਂ ਗਲਤੀ ਦੇ ਅਧੀਨ ਜਾਂ ਦਿਮਾਗ ਦੇ ਵਿੱਚ ਫਰਕ ਆਉਣ ਕਰਕੇ। ਇਹੋ ਜਿਹੀ ਹਾਲਤ ਹੀ ਇਸ ਦੀ ਹੈ। ਇਸੀ ਨੂੰ ਅਗਿਆਨ ਕਹਿੰਦੇ ਨੇ ਜਾਂ ਜਹਾਲਤ ਦਾ ਪਰਦਾ ਕਹਿੰਦੇ ਨੇ, ਭੁੱਲ ਦਾ ਪਰਦਾ ਕਹਿੰਦੇ ਨੇ, ਵਿਦਿਆ ਆਦਿ ਇਹਨਾਂ ਦੇ ਕਈ ਨਾਂ ਰੱਖੇ ਹੋਏ ਹਨ। ਇਹੀ ਸਾਰੇ ਦੁੱਖਾਂ ਦਾ ਦਰਅਸਲ ਮੂਲ ਹੈ। ਸੋ ਇਹ ਜੀਵਾਤਮਾ ਕਈ ਅਨੇਕਾਂ ਜਨਮ ਫਿਰਦਾ ਫਿਰਦਾ ਹੋਰ 1,84,00,000 ਜੀ ਅਜੂਨ, ਯਾਨੀ 1,84,00,000 ਜਿਸਮ ਧਾਰਦਾ ਹੋਇਆ ਮਨੁੱਖ ਤੋਂ ਪਹਿਲੇ ਫਿਰ ਮਾਨੁਖ ਦੇਹ ਨੂੰ ਪ੍ਰਾਪਤ ਹੋਇਆ ਹੈ। ਪਹਿਲੇ ਇਸਨੇ ਇਤਾਦਕ ਬੇਅੰਤ ਜੂਨੀਆਂ ਪ੍ਰਾਪਤ ਕੀਤੀਆਂ ਹਨ। ਬਹੁਤੇ ਜੁਗ ਫਿਰਦੇ ਫਿਰਦੇ ਨੂੰ, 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 ਬਹੁਤੇ ਜੁਗ ਫਿਰਦੇ, ਬਹੁਤੇ ਜੁਗ ਫਿਰਦੇ ਫਿਰਦੇ ਨੂੰ, ਮਾਨਸ ਦੇਹੀ ਮਿਲ ਗਈ। ਬਹੁਤੇ ਜੁਗ ਫਿਰਦੇ, ਬਹੁਤੇ ਜੁਗ ਫਿਰਦੇ ਫਿਰਦੇ ਨੂੰ, ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ ਨਾਨਕ ਕਹਿਤ ਮਿਲਣ ਕੀ ਵਰੀਆ ਸਿਮਰਤ ਕਹਾਂ ਨਹੀਂ। ਬਹੁਤੇ ਜੁਗ ਫਿਰਦੇ ਫਿਰਦੇ ਨੂੰ ਮਾਨੁਖ ਦੇਹ ਪ੍ਰਾਪਤ ਹੋ ਗਈ, ਯਾਨੀ ਮਨੁੱਖਾ ਦੇਹ ਇਸ ਨੂੰ ਇੱਕ ਕਿਸਮ ਦਾ ਚੋਲਾ ਜਾਂ ਇਸ ਨੂੰ ਘੋੜਾ ਮਿਲਿਆ ਹੋਇਆ ਹੈ। ਇਹ ਜੀਵਾਤਮਾ ਨੇ ਇਸ ਘੋੜੇ ਤੇ ਸਵਾਰ ਹੋ ਕੇ ਇਸਨੇ ਪ੍ਰਭੂ ਦੇ ਮਿਲਣ ਦੀ ਯਾਤਰਾ ਕਰਨੀ ਹੈ ਮਾਨੁਖ ਤਨ ਦੇ ਵਿੱਚ। ਇਹਦਾ ਇਹ ਪ੍ਰਯੋਜਨ ਹੈ। ਸਤਿਗੁਰੂ ਕਲਗੀਧਰ ਮਹਾਰਾਜ ਦਸਮ ਪਾਤਸ਼ਾਹ ਜੀ ਨੇ ਅਖੇਰ ਬਿਰਤ ਕੀਤਾ, ਇਹਨੇ ਸ਼ਿਕਾਰ ਖੇਡਿਆ ਜੀਵਾਂ ਦੇ ਉਧਾਰ ਵਾਸਤੇ। ਆਪ ਜੀ ਦੇ ਹੱਥੋਂ ਜਿਹੜਾ ਕੋਈ ਜੀਵ ਜੰਤ ਮਰਦਾ ਸੀ, ਉਹ ਮੁੜ ਜਨਮ ਜਮਾਂਤਰ ਚੱਕਰ ਵਿੱਚ ਨਹੀਂ ਸੀ, ਮੁਕਤ ਹੋ ਜਾਂਦੀ ਸੀ ਉਸ ਦੀ। ਉਹਨਾਂ ਦਾ ਗੁਰੂ ਛੇਵੇਂ ਪਾਤਸ਼ਾਹ ਦਸਮ ਪਾਤਸ਼ਾਹ ਨੇ ਸ਼ਿਕਾਰ ਖੇਲਿਆ।
ਸੋ ਆਪ ਜੀ ਜਦੋਂ ਦੱਖਣ ਦੇਸ਼ ਵਿੱਚ ਨੰਦੇੜ ਹਜ਼ੂਰ ਸਾਹਿਬ ਸ਼ਿਕਾਰ ਘਾਟ ਜਿੱਥੇ ਹੈ, ਜਿਹੜੇ ਸੱਜਣ ਨੇ ਦਰਸ਼ਨ ਕੀਤਾ, ਉੱਥੇ ਪਹੁੰਚੇ ਹਨ। ਉੱਥੇ ਅਖੀਰ ਕੀਤਾ ਤੇ ਇੱਕ ਸਾਹੇ ਦਾ ਸ਼ਿਕਾਰ ਕੀਤਾ। ਸਿੱਖਾਂ ਪੁੱਛਿਆ, ਗਰੀਬ ਨਵਾਜ਼, ਇਹਦੀ ਬਾਬਤ ਕਿਰਪਾ ਕਰਕੇ ਦੱਸੋ, ਇਸ ਦੀ ਕੀ ਹਕੀਕਤ ਹੈ? ਹਜ਼ੂਰ ਨੇ ਫਰਮਾਇਆ, ਪ੍ਰੇਮਿਓ, ਇਹ ਸਿਆਲਕੋਟ ਵਾਲਾ ਮੂਲਾ ਹੈ। ਗੁਰੂ ਨਾਨਕ ਆਦਿ ਜਾਮੇ ਦੇ ਵਿੱਚ ਇਹ ਗੁਰੂ ਨਾਨਕ ਜੀ ਦਾ ਸਿੱਖ ਸੀ। ਗੁਰੂ ਨਾਨਕ ਜੀ ਸਿਆਲਕੋਟ ਪਹੁੰਚੇ, ਬਾਹਰ ਸ਼ਹਿਰ ਦੇ ਬੈਠੇ ਹਨ। ਮਰਦਾਨੇ ਨੂੰ ਹੁਕਮ ਹੋਇਆ, ਮਰਦਾਨੇ ਨਿਰੰਕਾਰ ਦਾ ਜਸ ਕਰ, ਪ੍ਰਭੂ ਦਾ ਜਸ ਸੁਣਾ। ਮਰਦਾਨੇ ਨੇ ਰਬਾਬ ਦੇ ਨਾਲ ਨਿਰੰਕਾਰ ਦਾ ਜਸ ਕੀਤਾ, ਵਾਹਿਗੁਰੂ ਦੀ ਸਿਫਤ ਸ਼ਲਾਘਾ ਕੀਤੀ। ਜੀ ਮੈਂ ਸਾਰ ਨਾ ਜਾਣਾ ਤੇਰੀ, ਜੀ ਮੈਂ ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ। ਸਾਰ ਨਾ ਜਾਣਾ ਤੇਰੀ, ਮੈਂ ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ। ਸਾਰ ਨਾ ਜਾਣਾ ਤੇਰੀ, ਮੈਂ ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ।
ਤੂੰ ਠਾਕਰੋ ਵੈਰਾਗਰੋ, ਮੈਂ ਜੇਹੀ ਖੰਚੇਰੀ ਰਾਮ, ਤੂੰ ਸਾਗਰੋ ਰਤਨਾਗਰੋ, ਹਉ ਸਾਰ ਨਾ ਜਾਣਾ ਤੇਰੀ ਰਾਮ, ਸਾਰ ਨਾ ਜਾਣਾ ਤੂੰ ਵਡਦਾਨਾ, ਕਰ ਮਿਹਰਾਮਤ ਸਾਈਂ, ਕਿਰਪਾ ਕੀਜੈ ਸਾਮਤ ਦੀਜੈ, ਆਠ ਪਹਿਰ ਤੁਧ ਧਿਆਈ, ਗਰਬ ਨ ਕੀਜੈ ਰੇਨ ਹੋਵੀਜੈ, ਤਾਂਗਤ ਜੀਅਰੇ ਤੇਰੀ, ਸਭ ਉਪਰ ਨਾਨਕ ਕਾ ਠਾਕਰ, ਮੈਂ ਜੇਹੀ ਖੰਚੇਰੀ ਰਾਮ। ਇਤਿਆਦ ਮਰਦਾਨੇ ਨੇ ਕੀਰਤਨ ਸੁਣਾਇਆ ਸਮਾਪਤੀ ਤੋਂ। ਗੁਰੂ ਬਾਬਾ ਜੀ ਨੇ ਮਰਦਾਨੇ ਨੂੰ ਇੱਕ ਟਕਾ ਦਿੱਤਾ। ਮਰਦਾਨਿਆਂ, ਸ਼ਹਿਰ ਵਿੱਚ ਜਾ, ਇੱਕ ਪੈਸੇ ਦਾ ਸੱਚ ਤੇ ਇੱਕ ਦਾ ਝੂਠ ਖਰੀਦ ਕੇ ਲੈ। ਟਕਾ ਦੋ ਪੈਸਿਆਂ ਦਾ ਹੁੰਦਾ। ਮਰਦਾਨਾ ਸ਼ਹਿਰ ਜਾਂਦਾ ਹੈ, ਦੁਕਾਨਾਂ ਤੇ ਪੁੱਛਦਾ ਫਿਰਦਾ ਹੈ। ਸਭ ਦੁਕਾਨਾਂ ਵਾਲੇ ਜਵਾਬ ਦੇਈ ਜਾਂਦੇ ਹੈ, ਸੱਚ ਝੂਠ ਦੀ ਕੋਈ ਦੁਕਾਨ ਨਹੀਂ, ਇਹ ਸੌਦਾ ਨਹੀਂ ਲੱਭਣਾ ਕਿਤੋਂ, ਇਹ ਸਾਰੇ ਕਹੀ ਜਾਂਦੇ ਹਨ। ਪਰ ਮਰਦਾਨਾ ਅੱਗੇ ਤੇ ਅੱਗੇ ਵੱਧ ਕੇ ਸਭ ਨੂੰ ਪੁੱਛਦਾ ਹੈ। ਅਖੀਰ ਇੱਕ ਦੁਕਾਨ ਤੇ ਪਹੁੰਚਿਆ। ਉਸ ਦੁਕਾਨ ਦਾ ਮਾਲਕ ਇੱਕ ਚੜ੍ਹਦੀ ਉਮਰ ਦਾ ਮੁੰਡਾ, ਖੱਤਰੀਆਂ ਦਾ ਨੌਜਵਾਨ ਮੁੰਡਾ, ਜਿਸ ਦਾ ਨਾਮ ਮੂਲਾ ਸੀ, ਕੁਛ ਕੁਛ ਫਕੀਰਾਂ ਦੀ ਸੋਹਬਤ ਕਰਨ ਵਾਲਾ ਸੀ। ਸੋ ਉਸ ਦੀ ਦੁਕਾਨ ਤੇ ਪਹੁੰਚਿਆ। ਉਹਨੂੰ ਜਾ ਕੇ ਕਿਹਾ, ਬਾਈ ਇੱਕ ਪੈਸੇ ਦਾ ਸੱਚ ਤੇ ਇੱਕ ਦਾ ਝੂਠ ਚਾਹੀਦਾ ਹੈ। ਉਹ ਕਹਿੰਦਾ, ਲਿਆ ਇਹ ਮੈਂ ਦੇ ਦਿੰਦਾ ਹਾਂ। ਉਸਨੇ ਕਾਗਜ਼ ਦੇ ਉੱਪਰ ਲਿਖ ਦਿੱਤਾ, ਮਰਨਾ ਸੱਚ ਔਰ ਜਿਉਣਾ ਝੂਠ। ਗੱਲ ਵੀ ਦਰੁਸਤ ਹੈ, ਮਰਨਾ ਕਦੇ ਨਹੀਂ ਟਲ ਸਕਦਾ, ਜੀਵਨ ਚਾਰ ਦਿਹਾੜੇ ਦਾ ਝੂਠ ਹੈ। ਸੋ ਇਹ ਕਾਗਜ਼ ਲੈ ਕੇ ਮਰਦਾਨਾ ਗੁਰੂ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਕਾਗਜ਼ ਰੱਖ ਦਿੱਤਾ। ਗੁਰੂ ਬਾਬੇ ਨੇ ਪੜ੍ਹਿਆ। ਹੁਕਮ ਹੈ ਮਰਦਾਨਿਆਂ, ਜਿਸ ਨੇ ਸੌਦਾ ਦਿੱਤਾ ਜ਼ਰਾ ਉਹਨੂੰ ਬੁਲਾ ਕੇ ਤੱਲਿਆ। ਮਰਦਾਨਾ ਫਿਰ ਸ਼ਹਿਰ ਜਾਂਦਾ ਹੈ। ਉਸ ਮੂਲੇ ਨੂੰ ਕਹਿਣ ਲੱਗਾ, ਬਾਈ ਤੈਨੂੰ ਮੇਰੇ ਗੁਰੂ ਜੀ ਗੁਰੂ ਬਾਬਾ ਜੀ ਯਾਦ ਕਰਦੇ, ਚੱਲ। ਮੂਲਾ ਉੱਠ ਖੜਾ ਹੋਇਆ, ਹਜ਼ੂਰ ਦੇ ਚਰਨਾਂ ਵਿੱਚ ਪਹੁੰਚਿਆ, ਨਮਸਕਾਰ ਕੀਤੀ। ਗੁਰੂ ਜੀ ਨੇ ਪੁੱਛਿਆ, ਮੂਲਿਆ ਇਹ ਕਾਗਜ਼ ਤੇਰਾ ਲਿਖਿਆ? ਉਸਨੇ ਦੋਵੇਂ ਹੱਥ ਜੋੜ ਕੇ ਪ੍ਰਾਰਥਨਾ ਕੀਤੀ, ਹਾਂ ਪ੍ਰਭੂ ਗਰੀਬ ਨਵਾਜ਼, ਇਹ ਇਸ ਦਾਸ ਕੀਟ ਦਾ ਹੀ ਲਿਖਿਆ ਹੈ, ਮਰਨਾ ਸੱਚ ਤੇ ਜਿਉਣਾ ਝੂਠ। ਹਾਂ ਗਰੀਬ ਨਵਾਜ਼। ਫਿਰ ਵੀ ਮਰਨਾ ਸੱਚ ਤੇ ਜੀਵਨ ਝੂਠ ਹੈ, ਫਿਰ ਮਰਨ ਤੋਂ ਬਾਅਦ ਦੀ ਅਵਸਥਾ ਨੂੰ ਕਿਉਂ ਨਹੀਂ ਸੰਭਾਲਦਾ? ਅਗਰ ਤੇਰੇ ਚਿੱਤ ਵਿੱਚ ਐਸੀ ਹੀ ਗੱਲ ਬੈਠੀ ਹੋਈ ਹੈ, ਮਰਨਾ ਸੱਚ ਹੈ, ਜੀਵਨ ਝੂਠ ਹੈ, ਮਰਨ ਤੋਂ ਬਾਅਦ ਵੀ ਕੋਈ ਜੀਵਨ ਹੈ, ਉਸ ਨੂੰ ਸ਼ਾਨਦਾਰ ਬਣਾਉਣ ਦੀ ਕਿਉਂ ਨਹੀਂ ਕੋਸ਼ਿਸ਼ ਕਰਦਾ, ਉਪਾਅ ਕਰਦਾ? ਗੁਰੂ ਬਾਬਾ ਜੀ ਦੇ ਬਚਨਾਂ ਦਾ ਕੁਛ ਇਹੋ ਜਿਹਾ ਅਸਰ ਹੋਇਆ ਉਸ ਦੇ ਉੱਪਰ, ਉਸੇ ਵਕਤ ਸਭ ਕੁਝ ਛੱਡ ਛਡਾ ਕੇ ਗੁਰੂ ਜੀ ਨਾਲ ਉਹ ਬੜੀ ਦੇਰ ਤੱਕ ਫਿਰਦਾ ਰਿਹਾ। ਗੁਰੂ ਜੀ ਨੇ ਸੱਤਾਂ ਦੀਪਾਂ ਨਵਾਂ ਖੰਡਾਂ ਦਾ ਚੱਕਰ ਲਗਾਇਆ, ਪੈਦਲ ਸਫ਼ਰ ਕੀਤਾ, ਕਿਉਂਕਿ ਉਹਨਾਂ ਸਮੇਂ ਦੇ ਵਿੱਚ ਇਹੋ ਜਿਹੇ ਹੋਰ ਸਾਧਨ ਨਹੀਂ ਸਨ।
ਹਵਾਈ ਜਹਾਜ਼ ਸਾਡੇ ਦੇਸ਼ ਵਿੱਚ ਨਹੀਂ ਸਨ, ਮੋਟਰਾਂ ਨਹੀਂ ਸਨ, ਰੇਲਾਂ ਨਹੀਂ ਸਨ, ਅੱਛੇ ਰਸਤੇ ਨਹੀਂ ਸਨ। ਪੈਦਲ ਸਫ਼ਰ ਗੁਰੂ ਬਾਬੇ ਨੇ ਕੀਤਾ, ਜੰਗਲਾਤ ਬਹੁਤੇ ਹੁੰਦੇ ਸਨ, ਜਾਂ ਦੂਰ ਦਰੇਡੇ ਜਾਣਾ ਹੁੰਦਾ ਤਾਂ ਸੁਰਤੀ ਦੀ ਸਵਾਰੀ ਕੀਤੀ। ਹੁਕਮ ਕਰਨਾ ਭਾਈ ਬਾਲਾ ਮਰਦਾਨਾ ਨੇਤਰ ਮੀਟੋ, ਨੇਤਰ ਮੀਟਣੇ ਇੱਥੇ ਬੈਠੇ ਹਜ਼ਾਰਾਂ ਮੀਲਾਂ ਤੇ ਉੱਥੇ ਬੈਠੇ, ਇਉਂ ਸੁਰਤੀ ਦੀ ਸਵਾਰੀ ਕੀਤੀ। ਇਉਂ ਇਹ ਮੂਲਾ ਗੁਰੂ ਬਾਬਾ ਜੀ ਨਾਲ ਗੁਰੂ ਜੀ ਦੇ ਬਹੁਤ ਸਾਰੇ ਕੌਤਕ ਦੇਖਦਾ ਰਿਹਾ ਨਾਲ ਰਹਿ ਕੇ। ਸੋ ਇੱਕ ਦਫਾ ਤਾਂ ਇਹ ਮੰਗਿਆ ਹੋਇਆ ਸੀ, ਦਰਅਸਲ ਵਿਆਹਿਆ ਨਹੀਂ ਸੀ ਉਹਨਾਂ ਦਿਨਾਂ ਦੇ ਵਿੱਚ ਜਦੋਂ ਇਹ ਗੁਰੂ ਜੀ ਨਾਲ ਚਲਾ ਗਿਆ। ਘਰ ਦੇ ਪਿੱਛੋਂ ਸਲਾਹਾਂ ਕਰਦੇ ਹਨ, ਸੋਚਦੇ ਹਨ, ਲੜਕੀ ਸਿਆਣੀ ਹੋ ਗਈ, ਪਤਾ ਨਹੀਂ ਲੜਕਾ ਕਿੱਧਰ ਚਲਾ ਗਿਆ, ਫਕੀਰਾਂ ਨਾਲ ਚਲਾ ਗਿਆ ਹੈ, ਜਾਂ ਤਾਂ ਆ ਜਾਂਦਾ ਚੰਗੀ ਗੱਲ ਸੀ, ਅਗਰ ਐਸਾ ਨਹੀਂ ਸੀ, ਜੇ ਨਹੀਂ ਆਉਣਾ, ਉਹਨੇ ਸਾਰੀ ਜ਼ਿੰਦਗੀ ਫਕੀਰਾਂ ਨਾਲ ਹੀ ਗੁਜ਼ਾਰਨੀ ਹੈ, ਤਾਂ ਲੜਕੀ ਦੇ ਵਾਸਤੇ ਕੁਛ ਹੋਰ ਉਪਾਅ ਕਰਦੇ, ਸਿਆਣੀਆਂ ਲੜਕੀਆਂ ਘਰ ਨਹੀਂ ਰੱਖੀਆਂ ਜਾਂਦੀਆਂ। ਇਹੋ ਜਿਹੇ ਕੁਛ ਵਿਚਾਰਾਂ ਕਰਦੇ ਕਰਦੇ ਹਨ। ਇੱਕ ਥੇਰੀ ਤੇ ਬੈਠੇ ਹਨ। ਗੁਰੂ ਜੀ ਕਹਿਣ ਲੱਗੇ, ਮੂਲਿਆ ਤੈਨੂੰ ਘਰ ਦੇ ਯਾਦ ਕਰਦੇ ਨੇ ਬਈ, ਕਹਿੰਦੇ ਜਾਂ ਤਾਂ ਆ ਕੇ ਵਿਆਹ ਕਰਾ ਲਵੇ, ਨਹੀਂ ਫਿਰ ਸਦਾ ਵਾਸਤੇ ਫਕੀਰਾਂ ਨਾਲ ਹੀ ਰਹਿ ਜਾਏ, ਦੱਸ ਕੀ ਖਿਆਲ ਹੈ? ਮਹਾਰਾਜ ਮੂਲਾ ਪੁੱਛਦੇ ਕਿੱਡੀ ਕੁ ਦੂਰ ਆ? ਸਿਆਲਕੋਟ ਤੋਂ। ਗੁਰੂ ਜੀ ਕਹਿੰਦੇ ਦੂਰ ਤਾਂ ਬਹੁਤ ਹਾਂ, ਪਰ ਜਿੱਥੇ ਜਾਣਾ ਹੈ ਛੇਤੀ ਤੈਨੂੰ ਕਰਤਾਰ ਪਹੁੰਚਾ ਦੇਗਾ। ਫਿਰ ਕਹਿਣ ਲੱਗਾ ਮਹਾਰਾਜ ਇਹ ਵੀ ਗੱਲ ਠੀਕ ਹੈ, ਪਰ ਅੱਗੇ ਜੇ ਵਿਵਾਹ ਸ਼ਾਦੀ ਹੈ ਉਹਦੇ ਵਾਸਤੇ ਰੁਪਇਆ ਪੈਸਾ ਚਾਹੀਦਾ ਹੈ। ਮੈਂ ਤਾਂ ਕੰਮਕਾਰ ਛੱਡ ਕੇ ਦੁਕਾਨ ਜੋ ਕਰਦਾ ਕਰਾਉਂਦਾ ਸੀ, ਕਿੰਨੇ ਸਾਲਾਂ ਦਾ ਆਪ ਨਾਲ ਰਹਿੰਦਾ, ਪੈਸੇ ਬਿਨਾਂ ਕੀ ਕੰਮ ਚੱਲਣਾ। ਇਹ ਵੀ ਗੱਲ ਹੋ ਜੂ, ਤੂੰ ਆਪਣੀ ਦਲੀਲ ਦੱਸ। ਗੁਰੂ ਜੀ ਕਹਿੰਦੇ ਤਾਂ ਚੁੱਪ ਕਰ ਗਿਆ, ਸਮਝੇ ਵੀ ਜਾਣ ਦੀ ਇੱਛਾ ਹੈ ਇਸ ਦੀ। ਕਹਿਣ ਲੱਗੇ ਇਹ 2 ਕਰੋੜਾਂ ਦੇ ਪੱਲੇ ਬੰਨ੍ਹ ਲੈ, 2 ਕਰੋੜਾਂ ਦੇ ਪੱਲੇ ਬੰਨ੍ਹ ਲੈ, ਸੋਨੇ ਦੇ ਬਣ ਜਾਂਦੇ ਹੈ। ਨੇਤਰ ਮੀਟ ਆਪਣੇ ਘਰ ਦਾ ਧਿਆਨ ਧਰ। ਨੇਤਰ ਮੀਟੇ ਮੂਲੇ ਨੇ ਘਰ ਦਾ ਧਿਆਨ ਕੀਤਾ, ਇਹ ਉੱਥੇ ਬੈਠਾ ਸੀ, ਇਹ ਘਰ ਬੈਠਾ ਹੋਇਆ ਹੈ। ਸੰਬੰਧੀ ਬੜੇ ਖੁਸ਼ ਹੋਏ, ਮੂਲਿਆ ਤੈਨੂੰ ਹੁਣੇ ਯਾਦ ਕੀਤਾ ਸੀ, ਬੜੀ ਚੰਗੀ ਗੱਲ ਹੋਈ ਤੂੰ ਆ ਗਿਆ ਹੈ। ਖੈਰ ਬੜੀਆਂ ਖੁਸ਼ੀਆਂ ਹੋਈਆਂ। ਸੋ ਵਿਵਾਹ ਸ਼ਾਦੀ ਹੋ ਗਈ। ਫਿਰ ਉਸੇ ਤਰ੍ਹਾਂ ਆਪਣਾ ਕੰਮਕਾਰ ਕਰਨ ਲੱਗ ਪਿਆ ਦੁਕਾਨ ਵਗੈਰਾ ਦਾ। ਇਸੀ ਤਰ੍ਹਾਂ ਕਈ ਸਾਲ ਗੁਜ਼ਰ ਗਏ। ਗੁਰੂ ਬਾਬਾ ਜੀ ਫਿਰ ਫਿਰਦੇ ਫਿਰਦੇ ਕਿਤੇ ਫਿਰ ਸਿਆਲਕੋਟ ਆਏ। ਬਾਹਰ ਬੈਠੇ ਇੱਕ ਪਿੱਪਲ ਦੇ ਹੇਠਾਂ ਰਿਹਾਇਸ਼ ਰੱਖੀ। ਹੁਕਮ ਕੀਤਾ ਮਰਦਾਨਿਆਂ ਭਈ ਆਪਣੇ ਨਾਲ ਬੜੀ ਦੇਰ ਤੱਕ ਫਿਰਦਾ ਰਿਹਾ ਮੂਲਾ, ਜਾ ਉਹਨੂੰ ਬੁਲਾ ਕੇ ਲਿਆ। ਮਰਦਾਨਾ ਘਰ ਜਾਂਦਾ, ਪੁੱਛਦਾ ਪੁੱਛਦਾ ਮੂਲੇ ਦਾ ਘਰ ਪੁੱਛਿਆ। ਦੂਰੋਂ ਜਦੋਂ ਉਸਦੇ ਘਰ ਵਾਲੀ ਨੇ ਦੇਖਿਆ ਵੀ ਫਕੀਰ ਆ ਰਹੇ ਹਨ, ਉਹਨੂੰ ਪਹਿਲੇ ਪਤਾ ਸੀ, ਪਹਿਲਾਂ ਫਕੀਰਾਂ ਨਾਲ ਚਲਾ ਗਿਆ ਸੀ, ਚਿੱਤ ਵਿੱਚ ਡਰ ਬੈਠਾ ਹੋਇਆ ਸੀ, ਫਿਰ ਨਾ ਕਿਤੇ ਚਲਿਆ ਜਾਵੇ। ਇਉਂ ਦੂਰੋਂ ਮਰਦਾਨੇ ਨੂੰ ਆਉਂਦਾ ਦੇਖਿਆ, ਉਹਦਾ ਲਿਬਾਸ ਪਹਿਚਾਣ ਕੇ ਫਕੀਰਾਂ ਵਾਲਾ।
ਤੇ ਲੁਕੋ ਦਿੱਤਾ ਮੂਲੇ ਨੂੰ ਅੰਦਰ ਪਾਥੀਆਂ ਵਾਲੇ ਘਰ। ਕਹਿੰਦੇ ਲੁਕ ਜਾ, ਮੈਂ ਕਹਿ ਦਾਂਗੀ ਬਈ ਹੈ ਨਹੀਂ ਘਰ। ਖੈਰ ਇਸੀ ਤਰ੍ਹਾਂ ਮੂਲਾ ਲੁਕ ਗਿਆ। ਮਰਦਾਨੇ ਨੇ ਜਾ ਕਿਹਾ, ਭਾਈ ਬੀਬੀ, ਮੂਲੇ ਨੂੰ ਗੁਰੂ ਜੀ ਯਾਦ ਕਰਦੇ ਹਨ। ਉਹ ਕਹਿੰਦੀ ਬਾਬਾ ਹੈ ਹੀ ਨਹੀਂ ਇੱਥੇ, ਕਰਨੀ ਹੈ। ਮੂਲਾ ਮੁੜਿਆ, ਮਰਦਾਨਾ ਮੁੜਿਆ, ਆ ਕੇ ਅਰਜ਼ ਕਰ ਦਿੱਤੀ, ਗਰੀਬ ਨਵਾਜ਼ ਘਰ ਹੈ ਨਹੀਂ। ਗੁਰੂ ਜੀ ਕਹਿਣ ਲੱਗੇ ਜਾ ਉਹਨੂੰ ਕਹਿ ਗੁਰੂ ਪੀਰਾਂ ਤੋਂ ਮੂੰਹ ਨਹੀਂ ਲੁਕੋਈਂਦਾ। ਫਿਰ ਮਰਦਾਨਾ ਜਾਂਦਾ ਹੈ, ਫਿਰ ਉਸ ਲੜਕੀ ਨੂੰ ਕਿਹਾ, ਭਾਈ ਗੁਰੂ ਜੀ ਯਾਦ ਕਰਦੇ ਨੇ ਮੂਲੇ ਨੂੰ। ਉਹ ਫਿਰ ਕਹਿੰਦੀ ਹੈ, ਬਾਬਾ ਹੈ ਨਹੀਂ ਇੱਥੇ, ਕਿਤੇ ਲੰਘ ਗਿਆ। ਇਹ ਤਾਂ ਘਰੀ ਸੀ ਭਾਵੇਂ, ਲੇਕਿਨ ਉਹਦੇ ਚਿੱਤ ਵਿੱਚ ਡਰ ਬੈਠਾ ਸੀ। ਫਿਰ ਚਲਾ ਗਿਆ, ਫਿਰ ਨਾ ਕਿਤੇ ਘਰ ਘੁਰ ਛੱਡ ਜਾਵੇ, ਇਹ ਉਹਦੇ ਚਿੱਤ ਵਿੱਚ ਡਰ ਬੈਠਾ ਸੀ। ਖੈਰ ਦੂਜੀ ਵਾਰੀ ਫਿਰ ਮਰਦਾਨੇ ਨੇ ਆ ਕੇ ਅਰਜ਼ ਕਰ ਦਿੱਤੀ, ਗਰੀਬ ਨਵਾਜ਼ ਹੈ ਨਹੀਂ, ਲੜਕੀ ਕਹਿੰਦੀ ਹੈ। ਤੀਜੀ ਦਫਾ ਫਿਰ ਭੇਜਿਆ ਮਰਦਾਨੇ, ਜਾ ਉਹਨੂੰ ਕਹਿ ਗੁਰੂ ਪੀਰਾਂ ਤੋਂ ਮੂੰਹ ਨਹੀਂ ਲੁਕੋਈਂਦਾ, ਬੜੀ ਦੇਰ ਬਾਅਦ ਅਸੀਂ ਆਏ ਹਾਂ। ਸੋ ਤੀਜੀ ਦਫਾ ਫਿਰ ਮਰਦਾਨਾ ਜਾਂਦਾ ਹੈ, ਤੀਜੀ ਦਫਾ ਫਿਰ ਇਹੀ ਗੱਲ ਕਹੀ, ਬਾਬਾ ਉਹ ਤਾਂ ਕਿਤੇ ਹੋਰ ਪਿੰਡ ਗਿਆ ਹੈ, ਇੱਥੇ ਹੈ ਹੀ ਨਹੀਂ। ਸੋ ਜਦੋਂ ਮਰਦਾਨੇ ਨੇ ਆ ਕੇ ਗੁਰੂ ਬਾਬੇ ਨੂੰ ਕਿਹਾ, ਸੱਚੇ ਪਾਤਸ਼ਾਹ ਉਹ ਲੜਕੀ ਤਾਂ ਕਹਿੰਦੀ ਹੈ ਇਸ ਪਿੰਡ ਹੀ ਨਹੀਂ ਹੈ, ਘਰ ਤਾਂ ਘਰ ਕਿਤੇ ਲੰਘ ਗਿਆ ਹੈ। ਅੱਛਾ, ਕਹਿੰਦੇ ਲੰਘ ਗਿਆ ਤਾਂ ਲੰਘ ਹੀ ਗਿਆ ਭਾਈ। ਗੁਰੂ ਜੀ ਥੋੜ੍ਹੀ ਜਿਹੀ ਕੋਪ ਦ੍ਰਿਸ਼ਟੀ ਹੋਈ, ਕਾਲਾ ਸੱਪ ਨਿਕਲਿਆ ਪਾਥੀਆਂ ਵਿੱਚੋਂ ਲੜ ਜਾਂਦਾ ਉਸਦੇ, ਉਸੇ ਵਕਤ ਮੂਲਾ ਮਰ ਜਾਂਦਾ ਹੈ। ਮਰੇ ਨੂੰ ਚਿੱਤ ਵਿੱਚ ਖਿਆਲ ਤਾਂ ਸੀ, ਅਵਗਿਆ ਕੀਤੀ ਹੈ ਗੁਰੂ ਦੀ, ਤਿੰਨ ਦਫਾ ਬੁਲਾਇਆ ਨਹੀਂ ਆਇਆ, ਗੁਰੂ ਦੇ ਹੁਕਮ ਅਦੂਲੀ ਕੀਤੀ ਹੈ, ਇਹਦਾ ਫਲ ਤਾਂ ਅਵਸ਼ ਮਿਲਦਾ ਹੀ ਹੈ। ਸੋ ਅਖੀਰ ਚੱਕ ਕੇ ਗੁਰੂ ਜੀ ਦੇ ਅੱਗੇ ਲਿਆ ਰੱਖਿਆ, ਮਰਿਆ ਆ। ਗਰੀਬ ਨਵਾਜ ਆਪ ਦਾ ਸੇਵਕ ਹੈ, ਆਪ ਦਾ ਸਿੱਖ ਹੈ, ਕਿਰਪਾ ਕਰੋ ਇਹਨੂੰ ਜ਼ਿੰਦਾ ਕਰੋ। ਗੁਰੂ ਜੀ ਕਹਿੰਦੇ ਆਪਣਾ ਕਰਕੇ ਤਾਂ ਬੁਲਾਉਂਦੇ ਸਾਂ, ਤਿੰਨ ਦਫਾ ਬੁਲਾਇਆ, ਪਰ ਇਸਨੇ ਇਤਨਾ ਕਪਟ ਕੀਤਾ, ਘਰ ਹੁੰਦਿਆਂ ਸੁੰਦਿਆਂ ਇੰਨਾ ਨਾ ਇਹਨੇ ਸੋਚਿਆ ਵੀ ਮੈਂ ਇਤਨਾ ਕਿਉਂ ਚਿੱਤ ਵਿੱਚ ਕਪਟ ਰੱਖਾਂ, ਇਤਨਾ ਕੁਛ ਇਹਨੇ ਖੁਦ ਦੇਖੇ ਨਾਲ ਰਹਿ ਕੇ। ਖੈਰ ਗਰੀਬ ਨਵਾਜ਼ ਹੁਣ ਬਖਸ਼ੋ, ਮਿਹਰ ਕਰੋ, ਆਪ ਸਮਰੱਥ ਹੋ, ਜ਼ਿੰਦਾ ਕਰੋ ਇਸ ਨੂੰ। ਗੁਰੂ ਜੀ ਕਹਿੰਦੇ ਵੀ ਜਿਹੜਾ ਤੀਰ ਚਿੱਲੇ ਚੋਂ ਨਿਕਲ ਕੇ, ਜਿਹੜਾ ਤੀਰ ਭੱਥੇ ਚੋਂ ਨਿਕਲ ਕੇ ਕਮਾਨ ਦੇ ਚਿੱਲੇ ਬੈਠ ਕੇ ਚੱਲ ਗਿਆ, ਉਹ ਤਾਂ ਨਿਸ਼ਾਨੇ ਤੇ ਲੱਗ ਹੀ ਜਾਂਦਾ ਹੁੰਦਾ। ਉਹਨੇ ਨਿਸ਼ਾਨਾ ਫੁੰਡ ਦਿੱਤਾ, ਯਾਨੀ ਜਿਹੜਾ ਬਚਨ ਨਿਕਲ ਗਿਆ ਤਾਂ ਗਿਆ, ਹੁਣ ਮੁੜਦਾ ਨਹੀਂ ਹੁੰਦਾ। ਫਿਰ ਗਰੀਬ ਨਵਾਜ਼ ਆਪ ਸਮਰੱਥ ਹੋ, ਸਭ ਕੁਛ ਕਰ ਸਕਦੇ ਹੋ, ਬਿਨਾਂ ਸਾਹ ਤੇ ਵੀ ਰੱਖ ਸਕਦੇ ਹੋ, ਮੁਰਦਿਆਂ ਵੀ ਜਿੰਦੇ ਕਰ ਸਕਦੇ ਹੋ, ਕਿਰਪਾ ਕਰਕੇ ਬਖਸ਼ੋ।